ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਜਿਹੜੀ ਗੱਲ ਕਰਾਂਗੇ ਡੀਵੋਰਮਿੰਗ ਦੀ ਜੀ, ਪਸ਼ੂ ਨੂੰ ਮਲੱਪ ਰਹਿਤ ਕਰਨ ਬਾਰੇ, ਛੋਟੇ ਬੱਚਿਆਂ ਦੀ ਤੇ ਵੱਡੇ ਪਸ਼ੂਆਂ ਦੀ। ਤੁਹਾਨੂੰ ਦੱਸਾਂਗੇ ਜੀ ਕਿਵੇਂ ਡੀਵੋਰਮਿੰਗ ਕਰਨੀ ਹੈ, ਕਦੋਂ ਕਰਨੀ ਹੈ, ਕੀ ਇਹਦਾ ਮੈਥਡ ਆ ਜੀ। ਸ਼ੁਰੂ 'ਚ ਗੱਲ ਕਰਾਂਗੇ ਛੋਟੇ ਬੱਚਿਆਂ ਦੀ ਜੀ। ਛੋਟੇ ਬੱਚੇ ਦੀ ਡੀਵੋਰਮਿੰਗ ਜਿਹੜੀ ਤੁਸੀਂ ਪਹਿਲੀ ਕਰਨੀ ਹੈ ਜੀ, ਉਹ ਦਸ ਦਿਨਾਂ ਤੇ ਕਰਨੀ ਹੈ। ਕੋਸ਼ਿਸ਼ ਕਰੋ ਵੀ ਜ਼ਿਆਦਾਤਰ ਜਿਹੜੀ ਡੀਵੋਰਮਿੰਗ ਕਰਨੀ ਹੈ ਤੁਸੀਂ ਟੈਬਲੇਟ ਨਾ ਕਰੋ। ਕੋਈ ਵੀ ਟੈਬਲੇਟ ਥੋੜ੍ਹਾ ਜਿਹਾ ਨਾ ਉਹ 'ਚ ਡੇਢ ਸੌ ਐਮ ਜੀ ਹੈ ਜਿਵੇਂ, ਉਹਦਾ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਬਾਈ ਪੱਚੀ ਕਿੱਲੋ ਵਾਸਤੇ ਜੇ ਇੱਕ ਗੋਲੀ ਦੇਣੀ ਹੈ ਤਾਂ ਡੀਵੋਰਮਿੰਗ ਸਹੀ ਹੋ ਜਾਂਦੀ ਹੈ ਜੀ ਟੈਬਲੇਟ ਨਾਲ। ਮੈਂ ਤਾਂ ਜ਼ਿਆਦਾਤਰ ਬੈਨਮੈਂਥ ਅਤੇ ਪੈਨਾਕਿਊਰ ਟੈਬਲੇਟ ਆਉਂਦੀਆਂ ਜੀ, ਉਹਨਾਂ ਨਾਲ ਹੀ ਕਰਵਾਉਣਾ ਹੁੰਦਾ। ਦਸ ਦਿਨਾਂ 'ਤੇ ਪਹਿਲੀ ਡੀਵੋਰਮਿੰਗ ਕਰਨੀ ਹੈ ਤੁਸੀਂ। ਜਦੋਂ ਪੰਦਰਾਂ ਦਿਨਾਂ ਬਾਅਦ ਦੂਹਰੀ ਵਾਰੀ ਕਰਨੀ ਹੈ ਜੀ, ਤਾਂ ਤੁਸੀਂ ਸਾਲਟ ਬਦਲ ਲੈਣਾ ਜੀ। ਜਿਵੇਂ ਬੈਨਮੈਂਥ ਅਤੇ ਪੈਨਾਕਿਊਰ ਗੋਲੀ ਆ, ਤੁਹਾਨੂੰ ਦੱਸੀ ਹੈ, ਛੋਟੀਆਂ ਇੰਟਰਵੈਟ ਦੀਆਂ ਆਉਂਦੀਆਂ ਜੀ ਇਹ। ਇਹਨਾਂ 'ਚ ਤੁਸੀਂ ਜਿਹੜੀ ਗੋਲੀ ਪਹਿਲਾਂ ਦੇਤੀ, ਉਹ ਦੂਜੀ ਵਾਰੀ ਦੂਜੀ ਬਦਲ ਕੇ ਦੇਣੀ ਹੈ ਗੋਲੀ। ਪੰਦਰਾਂ ਦਿਨਾਂ ਬਾਅਦ ਡੀਵੋਰਮਿੰਗ ਛੋਟੇ ਬੱਚੇ ਦੀ ਤੁਸੀਂ ਕਰੇ ਕਰਨੀ ਹੈ ਜੀ। ਇੱਕ ਚੀਜ਼ ਦਾ ਖਾਸ ਧਿਆਨ ਰੱਖਿਓ ਜੀ, ਜੇ ਬੱਚਾ ਸੁਸਤ ਹੈ, ਤੁਹਾਨੂੰ ਲੱਗਦਾ ਵੀ ਸੁਸਤ ਆ ਬੱਚਾ, ਤਾਂ ਤੁਸੀਂ ਉਹਦੀ ਡੀਵੋਰਮਿੰਗ ਨਹੀਂ ਕਰਨੀ ਜੀ। ਕਈ ਵਾਰੀ ਬੱਚਾ ਬੈ ਉੱਠਦਾ ਨਹੀਂ ਹੁੰਦਾ ਗਾ, ਬੈਠਾ ਜਿਹਾ ਹੁੰਦਾ, ਤਾਂ ਉਹਦੀ ਡੀਵੋਰਮਿੰਗ ਤੁਸੀਂ ਨਹੀਂ ਕਰਨੀ। ਉਹਨੂੰ ਤੁਸੀਂ ਪਹਿਲਾਂ ਲਿਵਰ ਟੌਨਿਕ, ਕੋਈ ਆਇਰਨ ਟੌਨਿਕ ਦੋ ਤਿੰਨ ਦਿਨ ਦੇ ਕੇ ਫਿਰ ਉਹਦੀ ਡੀਵੋਰਮਿੰਗ ਕਰਨੀ ਹੈ। ਜੇ ਤੁਸੀਂ ਸੁਸਤ ਬੱਚੇ ਨੂੰ ਡੀਵੋਰਮਿੰਗ ਕਰਤੀ ਉਹਦੀ, ਤਾਂ ਬੱਚੇ ਦੀ ਡੈਥ ਵੀ ਹੋ ਸਕਦੀ ਹੈ। ਕਈ ਵਾਰੀ ਹੁੰਦਾ ਆਪਾਂ ਨੂੰ ਇਹ ਹੁੰਦਾ ਵੀ ਯਾਰ ਇਹ ਉੱਠਦਾ ਨਹੀਂ ਅਤੇ ਇਹਦੇ ਅੰਦਰ ਮਲੱਪ ਹੋਣਗੇ। ਉਦੋਂ ਨਾ ਤਾਂ ਤੁਸੀਂ ਚਿੱਚੜਾਂ ਦਾ ਟੀਕਾ ਹੀ ਲਵਾਉਣਾ ਅਤੇ ਨਾ ਉਹਦੀ ਡੀਵੋਰਮਿੰਗ ਹੀ ਕਰਨੀ ਹੈ ਜੀ। ਉਦੋਂ ਉਹਨੂੰ ਲੋੜ ਹੈ ਕੋਈ ਟੌਨਿਕ ਦੀ, ਆਇਰਨ ਟੌਨਿਕ ਦਿਓ ਜਾਂ ਲਿਵਰ ਟੌਨਿਕ ਦਿਓ ਜੀ। ਫਿਰ ਉਹਦੀ ਡੀਵਰਮਿੰਗ ਤੁਸੀਂ ਦੋ ਤੋਂ ਚਾਰ ਦਿਨ ਬਾਅਦ, ਪੰਜ ਦਿਨ ਬਾਅਦ, ਜਦੋਂ ਤੁਹਾਨੂੰ ਲੱਗਿਆ ਵੀ ਉਹ ਕਵਰ ਹੋ ਗਿਆ, ਥੋੜ੍ਹਾ ਜਿਹਾ ਸਹੀ ਹੋ ਗਿਆ, ਉਦੋਂ ਉਹਦੀ ਡੀਵਰਮਿੰਗ ਕਰੋ। ਜੇ ਸੁਸਤ ਦੀ ਕਰੋਗੇ ਤਾਂ ਅਟੈਕ ਹੋਊਗਾ ਸਿੱਧਾ, ਤਾਂ ਉਹਨੇ ਬੱਚੇ ਦੀ ਡੈਥ ਵੀ ਹੋ ਸਕਦੀ ਹੈ ਜੀ। ਸ਼ਾਮ ਤੱਕ ਵੀ ਕਈ ਵਾਰੀ ਮਰ ਜਾਂਦਾ। ਆਪਾਂ ਦੇਖਦੇ ਹਾਂ ਨਾ ਵੀ ਐਲਬੋ ਮਾਰ ਦੇਤੀ ਅਤੇ ਬੱਚਾ ਮਰ ਗਿਆ। ਉਹਦਾ ਕਾਰਨ ਇਹੀ ਹੁੰਦਾ ਜੀ ਵੀ ਬੱਚੇ ਨੂੰ ਤੁਸੀਂ ਸੁਸਤ ਨੂੰ ਦਵਾਈ ਦੇ ਦਿੰਦੇ ਆ। ਡੀਵੋਰਮਿੰਗ ਕਰੀ ਰੱਖੋਗੇ ਤਾਂ ਬੱਚਾ ਸੁਸਤ ਹੋਣਾ ਹੀ ਨਹੀਂ ਜੀ। ਦਸ ਦਿਨਾਂ ਦੇ ਪਹਿਲਾਂ ਹੀ ਕਰਦੇ, ਦੁੱਧ ਬੱਚੇ ਨੂੰ ਛੱਡੀ ਰੱਖੋ, ਨਹੀਂ ਸੁਸਤ ਹੋਊਗਾ। ਲਿਵਰ ਟੌਨਿਕ ਅਤੇ ਆਇਰਨ ਟੌਨਿਕ ਤੁਸੀਂ ਜ਼ਰੂਰ ਦਿਆ ਕਰੋ ਬੱਚੇ ਨੂੰ। ਬਹੁਤ ਆਉਂਦੇ ਆ ਜਿਨ੍ਹਾਂ 'ਚ ਇੱਕ ਇੱਕ 'ਚ ਹੀ ਲਿਵਰ ਟੌਨਿਕ 'ਚ ਆਇਰਨ ਟੌਨਿਕ ਇੱਕ ਹੀ ਆਉਂਦਾ। ਇਹ ਤੁਸੀਂ ਜ਼ਰੂਰ ਬੱਚੇ ਨੂੰ ਪੰਦਰਾਂ ਵੀਹ ਦਿਨ ਤੋਂ ਸ਼ੁਰੂ ਕਰ ਦਿਓ, ਫਿਰ ਬੱਚਾ ਪੱਠੇ ਨੂੰ ਮੂੰਹ ਮਾਰਨ ਲੱਗ ਜਾਂਦਾ। ਅਤੇ ਡੀਵੋਰਮਿੰਗ ਤੁਸੀਂ ਘੱਟੋ ਘੱਟ ਤਿੰਨ ਚਾਰ ਮਹੀਨੇ ਬੱਚੇ ਦੀ ਰੈਗੂਲਰ ਰੱਖਣੀ ਹੈ ਜੀ, ਪੰਦਰਾਂ ਦਿਨਾਂ ਬਾਅਦ। ਫੇਰ ਹੀ ਬੱਚੇ ਨੇ ਗਰੋ ਕਰਨਾ, ਫੇਰ ਹੀ ਤੁਹਾਡੀ ਫੀਡ, ਤੁਹਾਡੀ ਖੁਰਾਕ ਨੇ ਉਹਨੂੰ ਕੰਮ ਕਰਨਾ ਜੀ।
ਹਫਤਾ ਤੁਸੀਂ ਦੁੱਧ, ਹਫਤਾ ਦਸ ਦਿਨ ਪੂਰਾ ਫੁੱਲ ਦੁੱਧ ਛੱਡੋ ਬੱਚੇ ਨੂੰ, ਉਸ ਤੋਂ ਬਾਅਦ ਡੀਵਰਮਿੰਗ ਸ਼ੁਰੂ ਕਰ ਦਿਓ। ਦੁੱਧ ਤਾਂ ਚਲੋ ਰੈਗੂਲਰ ਰਹਿਣਾ ਹੀ ਹੈ ਜੀ, ਫੀਡ ਵੀ ਰਹਿਣੀ ਹੈ, ਹੈ ਨਾ। ਇਹ ਚੀਜ਼ ਦਾ ਖਾਸ ਧਿਆਨ ਰੱਖਿਓ ਜੀ। ਇਹ ਬੱਚਿਆਂ ਦੀ ਡੀਵਰਮਿੰਗ ਹੈ ਜੀ। ਅਤੇ ਸਭ ਤੋਂ ਮੇਨ ਗੱਲ ਇਹ ਆ ਵੀ ਤੁਸੀਂ ਜਿਹੜੀ ਡੀਵਰਮਿੰਗ ਕਰਨੀ ਆ, ਉਹ ਤੁਸੀਂ ਜਦੋਂ ਕੁਛ ਨਾ ਖਾਧਾ ਹੋਵੇ, ਜਿਵੇਂ ਦੁੱਧ ਵੀ ਨਾ ਪੀਤਾ ਹੋਵੇ, ਤੁਸੀਂ ਉਸ ਟਾਈਮ ਕਰਨੀ ਆ। ਜਿਵੇਂ ਦੁਪਹਿਰੇ ਕਰ ਦਿਓ ਜਾਂ ਸੁਬਾਹ ਕਰ ਦਿਓ। ਦੁਪਹਿਰ ਵਾਲਾ ਟਾਈਮ ਵੈਸੇ ਸਹੀ ਰਹਿੰਦਾ, ਤਿੰਨ ਚਾਰ ਵਜੇ ਜਦੋਂ ਆਪਾਂ ਸ਼ਾਮ ਨੂੰ ਪਸ਼ੂ ਚੋਣੇ ਆ ਨਾ, ਦੋ ਘੰਟੇ ਪਹਿਲਾਂ। ਅਤੇ ਹੋ ਸਕੇ ਤਾਂ ਪੰਦਰਾਂ ਵੀਹ ਮਿੰਟ ਪਹਿਲਾਂ ਕੁਛ ਮਿੱਠਾ ਖਵਾ ਕੇ ਡੀਵਰਮਿੰਗ ਕਰੋ ਜੀ, ਜ਼ਿਆਦਾ ਰਿਜ਼ਲਟ ਦੇਊਗੀ। ਪੰਦਰਾਂ ਵੀਹ ਮਿੰਟ ਕੋਈ ਵੀ ਮਿੱਠੀ ਚੀਜ਼ ਦੇ ਦਿਓ, ਗੁੜ ਦੇ ਦਿਓ ਬਸ, ਅਤੇ ਗੁੜ 'ਚ ਵਲੇਟ ਕੇ ਗੋਲੀ ਦੇ ਦਿਓ। ਜਿਵੇਂ ਜਿਵੇਂ ਬੱਚੇ ਦੀ ਗਰੋਥ ਵਧੀ ਜਾਣੀ ਹੈ, ਤੁਸੀਂ ਗੋਲੀਆਂ ਵਧਾਈ ਜਾਣੀਆਂ ਜੀ। ਇਹ ਨਹੀਂ ਵੀ ਇੱਕ ਗੋਲੀ ਨਾਲ ਡੀਵਰਮਿੰਗ ਕਰੀ ਜਾਣੀ ਹੈ। ਬੱਚਾ ਤਿੰਨ ਤੋਂ ਚਾਰ ਮਹੀਨਿਆਂ ਦਾ ਹੋ ਜੇ, ਫਿਰ ਉੱਥੇ ਡੀਵਰਮਿੰਗ ਨੇ ਕੰਮ ਨਹੀਂ ਕਰਨਾ। ਇਹ ਇਹੋ ਜਿਹੀ ਚੀਜ਼ ਹੈ ਜੀ ਵੀ ਜੇ ਤੁਸੀਂ ਘੱਟ ਦੇਤੀ ਫਿਰ ਵੀ ਕੋਈ ਫਾਇਦਾ ਨਹੀਂ, ਜੇ ਵੱਧ ਦਿੱਤੀ ਗਈ ਤਾਂ ਬੱਚੇ ਨੇ ਸੁਸਤ ਹੋ ਜਾਣਾ। ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਡੀਵਰਮਿੰਗ ਆਪਦੇ ਡਾਕਟਰ ਦੀ ਰਾਏ ਨਾਲ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹਦਾ weight ਇੰਨਾ ਅਤੇ ਉਸ ਹਿਸਾਬ ਨਾਲ ਤੁਸੀਂ ਇਹਨੂੰ ਡੀਵਰਮਿੰਗ ਕਰਨੀ ਹੈ। ਮੇਰੇ ਹਿਸਾਬ ਨਾਲ ਤਾਂ ਇੱਕ ਮਹੀਨੇ ਦੇ ਬੱਚੇ ਨੂੰ ਇੱਕ ਗੋਲੀ ਅਤੇ ਦੋ ਮਹੀਨਿਆਂ ਦੇ ਨੂੰ ਦੋ, ਤਿੰਨਾਂ ਦੇ ਨੂੰ ਤਿੰਨ, ਜੇ ਤੁਹਾਡਾ ਬੱਚਾ ਸਹੀ ਗਰੋ ਕਰ ਰਿਹਾ। ਕਈ ਵਾਰੀ ਹੁਣ ਤਿੰਨ ਮਹੀਨਿਆਂ ਦੀ ਕੱਟੀ ਦਾ ਵਜਨ ਹੀ ਨਹੀਂ ਬਣਦਾ, ਉੱਥੇ ਨਹੀਂ ਤੁਸੀਂ ਦੇਣੀ, ਪਰ ਤੁਹਾਨੂੰ ਪਤਾ ਵੀ ਜੇ ਬੱਚਾ ਸਹੀ ਗਰੋ ਕਰ ਰਿਹਾ ਤਾਂ ਗੋਲੀਆਂ ਤੁਸੀਂ ਦੇ ਸਕਦੇ ਆ। ਪੀਣ ਵਾਲੀ ਦਵਾਈ ਤੁਸੀਂ ਮੈਡੀਕਲ 'ਤੇ ਜਾਂਦੇ ਹੋ, ਆਮ ਹੀ ਗੱਲ ਆ ਵੀ ਉਹ ਤੁਹਾਨੂੰ ਕਹਿ ਦਿੰਦਾ ਯਾਰ ਅੱਧੀ ਹੁਣ ਦੇ ਦੇ, ਤੀਹ ਐਮ ਐਲ ਦਵਾਈ ਦੇ ਕੇ ਅੱਧੀ ਹਫ਼ਤੇ ਬਾਅਦ ਦੇ ਦੀ। ਉਹਦੇ 'ਚ ਕਈ ਵਾਰੀ ਪ੍ਰੋਪਰ ਉਹਨੂੰ ਡੇਢ ਸੌ ਐਮ ਜੀ ਜਿਹੜਾ ਫਨਮੈਂਡਾਜ਼ੋਲ ਉਹਨੂੰ ਚਾਹੀਦਾ ਹੁੰਦਾ ਜੀ, ਅਲਬੈਂਡਾ ਫਨਮੈਂਡਾ ਕੁਛ ਵੀ ਦੇ ਦਿਓ, ਉਹ ਚਾਹੀਦਾ ਹੁੰਦਾ ਦਸ ਦਿਨਾਂ 'ਤੇ, ਤਾਂ ਉਹ ਨਹੀਂ ਮਿਲਦਾ। ਤਾਂ ਕਰਕੇ ਫਿਰ ਡੀਵਰਮਿੰਗ ਸਹੀ ਹੁੰਦੀ ਨਹੀਂ, ਬੱਚਾ ਸੁਸਤ ਰਹਿਣ ਲੱਗ ਜਾਂਦਾ ਜੀ। ਇਹ ਬੱਚਿਆਂ ਦੀ ਗੱਲ ਸੀ ਜੀ। ਵੱਡੇ ਪਸ਼ੂ ਨੂੰ ਤੁਸੀਂ ਡੀਵਰਮਿੰਗ ਜਿਹੜੀ ਕਰਨੀ ਹੈ, ਵੱਡੇ ਪਸ਼ੂ ਦੀ ਡੀਵਰਮਿੰਗ ਤੁਸੀਂ ਪਹਿਲਾਂ ਤੁਸੀਂ ਆਪਦੇ ਡਾਕਟਰ ਦੀ ਰਾਏ ਨਾਲ, ਪਸ਼ੂ ਗੱਭਣ ਖਾਲੀ ਦੀ ਗੋਲੀ ਆਉਂਦੀ ਹੈ, ਅੱਡ ਆਉਂਦੀ ਹੈ ਜੀ। ਇੱਕ ਇੱਕ ਕਈ ਗੋਲੀਆਂ ਪ੍ਰੈਗਨੈਂਸੀ ਸੇਫ ਨਹੀਂ ਹੁੰਦੀਆਂ, ਤੁਸੀਂ ਆਪਦੇ ਡਾਕਟਰ ਦੀ ਰਾਏ ਨਾਲ ਹੀ ਗੋਲੀ ਦੇਣੀ ਹੈ ਜੀ। ਜੇ ਤੁਸੀਂ ਕਈ ਵਾਰੀ ਡੇਢ ਮਹੀਨੇ ਦੀ, ਦੋ ਮਹੀਨੇ ਦੀ ਪ੍ਰੈਗਨੈਂਸੀ ਹੋਵੇ ਤਾਂ ਅਲਬੈਂਡਾਜ਼ੋਲ ਸਾਲਟ ਜਾਂ ਕੋਈ ਕਈ ਉਹ ਦਿੱਤਾ ਜਾਵੇ ਤਾਂ ਕਈ ਵਾਰੀ ਪਸ਼ੂ ਗੜਬੜ ਕਰ ਜਾਂਦਾ ਜੀ, ਫਲ ਵੀ ਸੁੱਟ ਜਾਂਦਾ, ਹੈ ਨਾ। ਇਹਨੂੰ ਵੀ ਤੁਸੀਂ ਉਵੇਂ ਹੀ ਕਰਨਾ, ਇਹਨੂੰ ਛੇ ਮਹੀਨੇ, ਤਿੰਨ ਤੋਂ ਛੇ ਮਹੀਨਿਆਂ ਦੇ ਵਿੱਚ ਤੁਸੀਂ ਗੋਲੀ ਦੇਣੀ ਹੈ। ਤਿੰਨ ਜਾਂ ਛੇ ਮਹੀਨਿਆਂ ਬਾਅਦ ਵੱਡੇ ਪਸ਼ੂ ਦੀ ਵੀ ਡੀਵਰਮਿੰਗ ਕਰਦੇ ਰਹੋ, ਪਸ਼ੂ ਰਿਪੀਟਰ ਵੀ ਨਹੀਂ ਹੋਊਗਾ, ਵਧੂ ਫੁੱਲੂਗਾ ਸਹੀ, ਮਿੱਟੀ ਨਹੀਂ ਖਾਊਗਾ ਜੀ। ਹਾਂ, ਜੇ ਮਿੱਟੀ ਕ ਖਾਂਦਾ, ਡੀਵਰਮਿੰਗ ਕਰਕੇ ਵੀ ਨਹੀਂ ਹਟਦਾ, ਫਿਰ ਤੁਸੀਂ ਆਇਰਨ ਟੌਨਕ ਦਿਓ। ਪਰ ਡੀਵਰਮਿੰਗ ਦੀ ਮੇਨ ਗੱਲ ਆ ਜੀ ਇਹ ਵੀਡੀਓ 'ਚ, ਇਹ ਤੁਸੀਂ ਧਿਆਨ ਰੱਖਿਆ ਕਰੋ ਇਹ ਚੀਜ਼ਾਂ ਦਾ। ਡੀਵਰਮਿੰਗ ਮਲੱਪ ਰਹਿਤ ਕਰਨਾ ਪਸ਼ੂ ਨੂੰ ਬਹੁਤ ਜ਼ਰੂਰੀ ਹੈ। ਕਈ ਸੋਚ ਲੈਂਦੇ ਵੀ ਯਾਰ ਪਸ਼ੂ ਵੱਡਾ ਹੋ ਗਿਆ, ਹੁਣ ਇਹਦੇ ਮਲੱਪ ਨਹੀਂ ਪੈਣੇ। ਨਹੀਂ, ਇਹ ਚੀਜ਼ ਜ਼ਰੂਰੀ ਨਹੀਂ ਜੀ। ਮਲੱਪ ਤਾਂ ਚਲੋ ਦੇਖ ਸਰੀਰ ਮਿਹਦਾ ਤਾਂ ਇੱਕ ਹੀ ਆ, ਹੈ ਨਾ, ਪਸ਼ੂ ਦਾ ਵੀ ਬੱਚੇ ਦਾ ਵੀ। ਬਸ ਤੁਸੀਂ ਇਹ ਚੀਜ਼ ਦਾ ਧਿਆਨ ਰੱਖੋ, ਤਿੰਨ ਤੋਂ ਛੇ ਮਹੀਨਿਆਂ ਬਾਅਦ ਵੱਡੇ ਪਸ਼ੂ ਨੂੰ ਅਤੇ ਛੋਟੇ ਪਸ਼ੂ ਨੂੰ, ਬੱਚੇ ਨੂੰ ਜਿੰਨਾ ਚਿਰ ਉਹ ਛੇ ਚਾਰ ਮਹੀਨਿਆਂ ਛੇ ਮਹੀਨਿਆਂ ਤੱਕ ਦਾ ਨਹੀਂ ਹੁੰਦਾ, ਪੰਦਰਾਂ ਵੀਹਾਂ ਦਿਨਾਂ ਬਾਅਦ ਉਹਦੀ ਡੀਵਰਮਿੰਗ ਕਰੀ ਰੱਖੋ। ਹਰ ਵਾਰੀ ਸਾਲਟ ਬਦਲ ਕੇ ਡੀਵਰਮਿੰਗ ਕਰਨੀ ਹੈ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਜੀ। ਬੱਚਾ ਸੁਸਤ ਆ, ਉਹਨੂੰ ਡੀਵਰਮਿੰਗ ਨਹੀਂ ਕਰਨੀ, ਮੈਂ ਪਹਿਲਾਂ ਦੱਸ ਹੀ ਦਿੱਤਾ ਜੀ। ਵੀਡੀਓ ਨੂੰ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਪਣੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਜੀ, ਨਵੀਆਂ ਵੀਡੀਓ ਦੇਖਣ ਲਈ ਬੈਲ ਦਾ ਬਟਨ ਜ਼ਰੂਰ ਦਬਾਇਓ। ਧੰਨਵਾਦ ਜੀ।